ਦੇ ਨਾਲ ਕੀ ਵਿਉਤਬੰਦੀ ਹੈ ਕੀ ਰੂਪਰੇਖਾ ਤਿਆਰ ਕੀਤੀ ਹੈ ਦੇਖੋ ਜੀ ਮੈਂ ਧੰਨਵਾਦੀ ਹਾਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ੍ਰੀ ਜੇਪੀ ਨੱਡਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਔਰ ਵਿਸ਼ੇਸ਼ ਧੰਨਵਾਦ ਕੈਪਟਨ ਅਮਰਿੰਦਰ ਸਿੰਘ ਜੀ ਮਹਾਰਾਣੀ ਪ੍ਰਨੀਤ ਕੌਰ ਜੀ ਔਰ ਸਭ ਤੋਂ ਜ਼ਿਆਦਾ ਜੇ ਕਿਹਾ ਜਾਵੇ ਮੇਰੇ ਪਟਿਆਲਾ ਨਾਰਥ ਦੇ ਤਿੰਨੇ ਹਲਕਿਆਂ ਚੋਂ ਦੋ ਹਲਕੇ ਜਿਵੇਂ ਕਿ ਰਾਜਪੁਰਾ ਤੋਂ ਜੱਗਾ ਜੀ ਹੋਗੇ ਤੇ ਸਨੌਰ ਤੋਂ ਵਿਕਰਮ ਚੈਲ ਜੀ ਇਹ ਸਾਡੀ ਇੱਕ ਟੀਮ ਨੇ ਪੂਰਾ ਪਿਛਲੇ 1.5 ਸਾਲ ਤੋਂ ਅਸੀਂ ਬੜਾ ਇੱਕ ਦੂਏ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੀਜੇਪੀ ਚ ਕੰਮ ਕੀਤਾ ਔਰ ਜਿਹੜੀ ਟੀਮ ਹੈ ਸਾਡੀ ਉਹ ਬਹੁਤ ਮਿਹਨਤੀ ਟੀਮ ਹੈ ਅਸੀਂ ਧੰਨਵਾਦ ਕਰੀਏ ਸਮੁੱਚੀ ਲੀਡਰਸ਼ਿਪ ਦਾ ਕਿ ਸਾਡੀ ਟੀਮ ਨੂੰ ਜਿਉਂ ਕਾ ਤਿਉ ਉਹਨਾਂ ਨੇ ਰੱਖ ਕੇ ਸਾਨੂੰ 2027 ਚ ਇਲੈਕਸ਼ਨ ਬਣਾਉਣ ਦੇ ਗਰਾਊਂਡ ਤਿਆਰ ਕਰਨ ਲਈ ਮੌਕਾ ਦਿੱਤਾ ਹੈ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪੂਰੀ ਲੀਡਰਸ਼ਿਪ ਦਾ ਔਰ ਖਾਸ ਧੰਨਵਾਦ ਮੇਰੇ ਪੂਰੇ ਜ਼ਿਲ੍ਹੇ ਦੇ ਜਿਹੜੇ ਮੇਰੇ ਮੰਡਲ ਪ੍ਰਧਾਨ ਨੇ ਮੇਰੀ ਜ਼ਿਲ੍ਹੇ ਦੀ ਟੀਮ ਹੈ ਔਰ ਮੇਰੇ ਵਰਕਰ ਸਹਿਬਾਨ ਨੇ ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਵੀ 24 ਘੰਟੇ ਪਹਿਲਾਂ ਸੁਨੇਹਾ ਦਿੱਤਾ ਉਹਨਾਂ ਨੇ ਹਰ ਟਾਈਮ ਮੇਰੇ ਨਾਲ ਇੱਕ ਸਹਿਯੋਗ ਦਿੱਤਾ ਅਸੀਂ ਬਹੁਤ ਜ਼ੋਰ ਲਾ ਕੇ ਜਿੰਨੀ ਜੋਗੇ ਹੈਗੇ ਆ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਇਹ ਦੁੱਗਣੀ ਰਾਤ ਚੌਗਣੀ ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਪ੍ਰਸਾਰ ਪਿੰਡਾਂ 'ਚ ਕਰਾਂਗੇ ਅਸੀਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਹੋਰ ਵੀ ਜ਼ੋਰ ਲਾ ਕੇ ਜਿਵੇਂ ਕਿ ਪਿੰਡਾਂ 'ਚ ਪਹਿਲਾਂ ਨਾਲੋਂ ਮਾਹੌਲ ਬਹੁਤ ਬਦਲਿਆ ਔਰ ਸਾਨੂੰ ਉਮੀਦ ਨਹੀਂ ਵਿਸ਼ਵਾਸ ਹੈ ਕਿ 2027 'ਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਸਰਕਾਰ ਬਣਾਵੇ ਬਾਦ ਪ੍ਰਧਾਨ ਦਾ ਪੈਗਰੇਡ ਇਹਨੂੰ ਕਿਸ ਤਰੀਕੇ ਦੀ ਜ਼ਿੰਮੇਵਾਰੀ ਲੱਗਦਾ ਕਿ ਮਿਲੇਗੀ ਤੇ ਕੀ ਗ੍ਰਾਫ ਜਿਹੜਾ ਭਾਜਪਾ ਤੋਂ ਉੱਪਰ ਆਂਦਾ ਦਿਖਾਈ ਦੇਗਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਜਸਪਾਲ ਜੀ ਗੁਰੋਲੀ ਜੀ ਨੂੰ ਮੁਬਾਰਕਾ ਦਿੰਦਾ ਜ਼ਿਲ੍ਹਾ ਪ੍ਰਧਾਨ ਬਣਨ ਤੇ ਤੇ ਮੈਂ ਇਸ ਦੇ ਨਾਲ ਹੀ ਮੈਂ ਧੰਨਵਾਦ ਵੀ ਕਰਦਾ ਇੱਕ ਮਾਨ ਦਾ ਸਾਡੇ ਜੇਪੀ ਨੱਡਾ ਜੀ ਜਿਹੜੇ ਕਿ ਆਲ ਇੰਡੀਆ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਤੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਸੁਨੀਲ ਸ਼ਰਮਾ ਜੀ ਦਾ ਤੇ ਸਾਡੇ ਸੰਗਠਨ ਮੰਤਰੀ ਹਰ ਸ਼ਹਿਰ ਨਿਵਾਸਨੂ ਜੀ ਦਾ ਤੇ ਸਾਡੇ ਖਾਸ ਤੌਰ ਤੇ ਮਹਾਰਾਣੀ ਪ੍ਰਦੀਪਪੁਰ ਜੀ ਦਾ ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਤੇ ਵਿਕਰਮਜੀਤ ਸਿੰਘ ਚੈਲ ਜੀ ਨੇ ਅਸੀਂ ਇੱਕ ਦੋ ਮਹੀਨਿਆਂ ਤੋਂ ਅਸੀਂ ਕਹਿ ਰਹੇ ਸੀਗੇ ਵੀ ਸਾਡੀ ਉਹਨਾਂ ਨੇ ਜਿਹੜੀ ਸਿਫਾਰਸ਼ ਮੰਨੀ ਵੀ ਜਸਪਾਲ ਜੀ ਨੂੰ ਉਹਨੂੰ ਪ੍ਰਧਾਨ ਦੁਬਾਰਾ ਬਣਾਇਆ ਜਾਵੇ ਕਿਉਂ ਕਿ ਜਸਪਾਲ ਜੀ ਨੇ ਜਿਹੜੇ ਪਿਛਲੇ ਟਰਮ ਇਹਨਾਂ ਨੇ ਪ੍ਰਧਾਨਗੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਬਹੁਤ ਅੱਗੇ ਕਹੀ ਹੈ ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਹਲਕਾ ਰਾਜਪੁਰਾ ਵਿਧਾਨ ਸਭਾ ਐਮਪੀ ਦੇ ਇਲੈਕਸ਼ਨ ਜਿੱਤੇ ਤੇ ਸਨੌਰ ਵਿੱਚੋਂ ਤੇ ਕਨੌਰ ਵਿੱਚੋਂ ਕਾਫੀ ਜਿੱਤੇ ਪਹਿਲਾਂ ਵਿਧਾਨ ਸਭਾ ਵੋਟਾਂ पे ਉਸ ਤੋਂ ਬਹੁਤ ਹਜ਼ਾਰਾਂ ਦੀ ਗਿਣਤੀ ਵੱਟ ਵੋਟਾਂ ਪਈਆਂ ਅਸੀਂ ਤਾਂ ਕਿ ਨਵੀਂ ਅਜੇ ਸਪਾਰਸ਼ ਕੇ ਲਈ ਭਾਈ ਕਮਾਨਦਾਸੀ ਧੰਨਵਾਦ ਕਰਦੇ ਹਾਂ ਅੱਜ ਵੀ ਕਾਫੀ ਵੈਲਾ ਟੂ ਦੀ ਗੱਲ ਕਰਿਆ ਹਜੇ ਤੱਕ ਕੋਈ ਬੀਜੇਪੀ ਦਾ ਕੋਈ ਇਹ ਜਾਂ ਚਿਹਰਾ ਨਹੀਂ ਦਿਖ ਰਿਹਾ ਜਿੱਤੇ ਕੋਈ ਜ਼ਿੰਮੇਵਾਰੀ ਨੋ ਦੇ ਦੇਖੋ ਭਾਜੀ ਇਹ ਜਿਹੜੇ ਮੈਂ ਤੁਸੀਂ ਭਾਈ ਕਮਾਨ ਨੂੰ ਪੁੱਛ ਸਕਦੇ ਮੇਰੇ ਉਹਦੇ ਚ ਨਹੀਂ ਹੈ ਕਿ ਕਿਉਂ ਨਹੀਂ ਕਰ ਰਹੇ ਕਿਉਂ ਨਹੀਂ ਬੜੀ ਜਿਹੀ ਰੋਕ ਜੋ ਰਾਜਨੀਤੀ ਵਿੱਚੋਂ ਕਾਰਨ ਕੀ ਰਿਹਾ ਕਿ ਵਿਧਾਨ ਸਭਾ ਤੋਂ ਬਾਅਦ ਬਹੁਤ ਘੱਟ ਕਿ ਤੁਸੀਂ ਹਾਂ ਵਿਧਾਨ ਸਭਾ ਤੋਂ ਨਹੀਂ ਐਮਪੀ ਦੇ ਇਲੈਕਸ਼ਨ ਬਾਅਦ ਮੈਂ ਬਿਮਾਰ ਹੋ ਗਿਆ ਸੀਗਾ ਮੈਂ ਕਟਵਟ 6 ਮਹੀਨੇ ਮੈਂ ਬਿਮਾਰ ਰਿਹਾ ਤੇ ਇਲੈਕਸ਼ਨ ਤੋਂ ਤਕਰੀਬਨ ਨਾਲ ਦੀ ਨਾਲ ਹੀ ਬਿਮਾਰ ਹੋ ਗਿਆ ਸੀਗਾ ਨਾ ਨਾ ਕੋਈ ਨਾਰਾਜ਼ਗੀ ਨਹੀਂ ਪਾਰਟੀ ਤੋਂ ਕੋਈ ਨਾਰਾਜ਼ਗੀ ਸਿੱਧੀ ਜਿਹੀ ਗੱਲ ਹੈ ਬਿਮਾਰ ਕਰਕੇ ਮੈਂ ਜ਼ਿਆਦਾ ਨਹੀਂ ਹੋ ਠੀਕ ਹੈ ਇਸਾਨ ਆ ਵੀ ਕਿ